ਬਟਾਲਾ ਪੁਲਿਸ ਅਧੀਨ ਪੈਂਦੇ ਥਾਣਾ ਘੁਮਾਣ ਦੀ ਪੁਲਿਸ ਟੀਮ ਵੱਲੋਂ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਮੁਖਬਿਰ ਖਾਸ ਦੀ ਇਤਲਾਹ ਤੇ ਨਾਕੇਬੰਦੀ ਦੌਰਾਨ ਇੱਕ i20 ਗੱਡੀ ਵਿੱਚ ਸਵਾਰ ਅਨਮੋਲ ਸਿੰਘ ਵਾਸੀ ਚੀਮਾ ਖੁੱਡੀ ਨੂੰ 255 ਗ੍ਰਾਮ ਹੈਰੋਇਨ ਅਤੇ 3190 ਡਰੱਗ ਮਨੀ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕਰਦੇ ਹੋਏ ਕੇਸ ਦਰਜ ਕੀਤਾ ਗਿਆ ਹੈ। ਇਸ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਰਾਜੇਸ਼ ਕੱਕੜ ਨੇ ਦੱਸਿਆ ਕਿ ਅਨਮੋਲ ਸਿੰਘ ਦਾ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਹੈਰੋਇਨ ਕਿੱਥੋਂ ਅਤੇ ਕਿਸ ਦੇ ਕੋਲੋਂ ਲਿਆ ਕੇ ਵੇਚਦਾ ਸੀ ਅਤੇ ਕਦੋਂ ਤੋਂ ਇਸ ਕੰਮ ਨਾਲ ਜੁੜਿਆ ਹੋਇਆ ਸੀ। ਫਿਲਹਾਲ ਇਸ ਦੇ ਉੱਪਰ ਪਹਿਲਾਂ ਵੀ ਕਈ ਕੇਸ ਦਰਜ ਨੇ ਤੇ ਇਸ ਦੇ ਵੱਲੋਂ ਇਹ ਕੰਮ ਜਲਦ ਹੀ ਅਮੀਰ ਬਣਨ ਦੀ ਲਾਲਸਾ ਨਾਲ ਕੀਤਾ ਜਾ ਰਿਹਾ ਸੀ।
ਦੇਖੋ ਜੀ, ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਤੇ ਡਰੱਗ ਅਗੇਂਸਟ ਬਿਲਕੁਲ ਨੋਨ ਟੋਲਰੈਂਸ ਪਾਲਿਸੀ ਨੂੰ ਉਸ ਵੇਲੇ ਬਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼ਵਨੀ ਗੋਟਿਆਲ, ਐਸਪੀ ਸਰਦਾਰ ਰਮਿੰਦਰ ਸਿੰਘ, ਐਸਪੀ ਇਨਵੈਸਟੀਗੇਸ਼ਨ ਦੀ ਦਿਸ਼ਾ ਨਿਰਦੇਸ਼ ਤੇ ਥਾਣਾ ਘੁਮਾਣ ਦੀ ਪੁਲਿਸ ਥਾਣਾ ਦੇ ਐਸਐਚਓ ਨਵ ਨਿਯੁਕਤ ਸੁਖਰਾਜ ਸਿੰਘ ਨੇ ਇੱਕ ਵਿਅਕਤੀ ਨੂੰ i20 ਕਾਰ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ 255 ਗ੍ਰਾਮ ਹੈਰੋਇਨ ਸਮੇਤ ਕਾਬੂ ਕਰਕੇ ਪਰਚਾ ਰਜਿਸਟਰ ਕੀਤਾ। ਇੱਕ ਵਧੀਆ ਇਹਨਾਂ ਦੀ ਇੱਕ ਬਰਾਮਦਗੀ ਹੈ, ਕਮਰਸ਼ੀਅਲ ਬਰਾਮਦਗੀ ਹੈ ਤੇ ਇਸ ਨਾਲ ਨਸ਼ੇ ਨੂੰ ਠੱਲ ਪਏਗੀ। ਇਹ ਜਿਹੜੀ ਸਾਡੀ ਮੁਹਿੰਮ ਹੈ ਨਸ਼ੇ ਦੇ ਖਿਲਾਫ, ਇਹ ਲਗਾਤਾਰ ਚੱਲਦੀ ਰਹੇਗੀ, ਇਸੇ ਚੱਲਦੀ ਰਹੇਗੀ। ਤੇ ਸਭ ਨੂੰ ਇਹੀ ਮੇਰੀ ਅਪੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਵਾ, ਉਹਨੂੰ ਬਿਲਕੁਲ ਸਾਡੇ ਵੱਲੋਂ ਵਾਰਨਿੰਗ ਆ, ਉਹ ਨਸ਼ਾ ਦੇ ਕਾਰੋਬਾਰ ਨੂੰ ਬੰਦ ਕਰ ਦੇਵੇ। ਜਿਸ ਤਰ੍ਹਾਂ ਅਸੀਂ ਇਸ ਨੂੰ ਹੁਣ ਜਿਹੜਾ ਇਹ ਸਾਡੇ ਕਾਬੂ ਆਇਆ, ਅਸੀਂ ਇਹਦੇ ਅਗੇਂਸਟ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਾਂਗੇ, ਜਿਹੜੀ ਇਹਦੀ ਪੂਰੀ ਚੈੱਕ ਕਰਾਂਗੇ, ਜਿਹੜੀ ਇਹਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੈ, ਅਸੀਂ ਉਹਦੀ ਫੋਰਫੀਚਰ ਵੀ ਕਰਾਵਾਂਗੇ।
ਸਰ, ਇਹ ਜਿਹੜੇ ਇਹਨੂੰ ਫੜਿਆ ਵਾ ਨਸ਼ਾ ਤਸਕਰ ਨੂੰ, ਇਹਨੂੰ ਕਿੱਥੋਂ ਫੜਿਆ ਜੀ?
ਜੀ, ਇਸ ਨੂੰ ਜਿਹੜਾ ਹੈਗੀ ਪੱਟੀਵਾਲ ਰੋਡ ਪੈਂਦੀ ਹੈ ਘੁਮਾਣਾ ਦੇ, ਉੱਥੋਂ ਇਹ ਗ੍ਰਿਫਤਾਰ ਹੋਇਆ।
ਸਰ, ਇਹਦਾ ਨਾਮ ਕੀ ਹੈ ਜੀ ਤੇ ਇਹਦਾ ਪਿੰਡ ਕਿਹੜਾ?
ਇਹ ਅਨਮੋਲ ਸਿੰਘ ਪੁੱਤਰ ਸੁਖਵਿੰਦਰ ਸਿੰਘ ਹੈ, ਪਿੰਡ ਚੀਮਾ ਖੁੱਡੀ ਦਾ। ਇਹਦੇ ਅੱਗੇ ਜਿਹੜਾ ਪਰਚਾ ਰਜਿਸਟਰ ਹੋਇਆ ਉਹ 82 ਨੰਬਰ ਹੈ, ਕੱਲ੍ਹ ਦਾ ਉਹ ਡੇਟਡ ਹੈ 23/6/24 ਤੇ ਅੰਡਰ ਸੈਕਸ਼ਨ ਐਮਸੈਕਟ।
ਇਹ ਸਰ ਕਰਦਾ ਕੀ ਜੀ ਕੰਮ?
ਅਨਫੋਰਚੂਨੇਟਲੀ ਇਹ ਇੰਡੀਅਨ ਆਰਮੀ ਦਾ ਮੌਜੂਦਾ ਹੈਗਾ ਜੀ ਜਵਾਨ ਹੈ, ਇਹਦੀ ਡਿਊਟੀ ਤੇ ਹੈ।
ਹਾਂਜੀ ਸਰ, ਇਹਦਾ ਕੋਈ ਪਿਛੋਕੜ, ਕੋਈ ਕ੍ਰਿਮੀਨਲ ਰਿਹਾ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ?
As per ਪੁਲਿਸ ਰਿਕਾਰਡ ਇਹੋ ਜਿਹਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਫਿਲਹਾਲ ਨਜ਼ਰ ਨਹੀਂ ਆਇਆ, ਬਟ ਇਹ ਜਿਸ ਤਰ੍ਹਾਂ ਜਾਪਦਾ ਜਿਹਦੇ ਜਲਦੀ ਅਮੀਰ ਹੋਣ ਦੇ ਚੱਕਰ ਵਿੱਚ ਇਹ ਧੰਦੇ ਪੈ ਗਿਆ।
ਇਹਦੇ ਕੋਲ ਡਰੱਗ ਮਨੀ ਵੀ ਫੜੀ ਗਈ ਕੋਈ ਸਰ?
ਹਾਂ, ਥੋੜ੍ਹੀ 3100, 3190 ਰੁਪਏ ਦੀ ਡਰੱਗ ਮਨੀ ਨਾਲ ਬਰਾਮਦ।
ਸਰ, ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਅਗਾੜੀ ਇਹਨੇ ਵੇਚਣੀ ਸੀ?
ਜੀ, ਅਸੀਂ ਇਸ ਨੂੰ ਅਦਾਲਤ 'ਚ ਪੇਸ਼ ਕੀਤਾ, ਰਿਮਾਂਡ ਲਿਆ, ਇਹ ਸਾਡਾ ਪਾਰਟ ਇਨਵੈਸਟੀਗੇਸ਼ਨ ਆ। ਅਸੀਂ ਫਿਲਹਾਲ ਤੁਹਾਨੂੰ ਡਿਸਕਲੋਜ਼ ਨਹੀਂ ਕਰਾਂਗੇ। ਇਹਦੇ ਜਿਹੜੇ ਵੀ ਬੈਕਵਰਡ ਫਾਰਵਰਡ ਲਿੰਕ ਹੈਗੇ ਆ, ਅਸੀਂ ਉਹਨੂੰ ਸੰਭਾਲ।